ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ, ਆਓ ਅੱਜ ਆਪਾਂ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਆਨੰਦ ਕਾਰਜ, ਜੋ ਕਿ ਉੱਨੀ ਸੌ ਤੇਈ ਈਸਵੀ ਨੂੰ ਪਿੰਡ ਪਕੀਵਾ, ਜ਼ਿਲ੍ਹਾ ਗੁਰਦਾਸਪੁਰ ਗੁਰਦਾਸਪੁਰ ਵਿਖੇ ਹੋਏ ਸਨ। ਅਤੇ ਉੱਨੀ ਦਿਨੀਂ ਪਿੰਡਾਂ ਦੇ ਵਿੱਚ ਗੁਰਦੁਆਰੇ ਬਹੁਤ ਘੱਟ ਹੁੰਦੇ ਸਨ, ਕੋਈ ਵਿਰਲਾ ਵਾਂਝਾ ਗੁਰਦੁਆਰਾ ਹੁੰਦਾ ਸੀ। ਇਸੇ ਤਰ੍ਹਾਂ ਪਿੰਡ ਪਕੀਵਾ ਦੇ ਵਿੱਚ ਵੀ ਕੋਈ ਗੁਰਦੁਆਰਾ ਨਹੀਂ ਸੀ। ਇਸ ਪਿੰਡ ਵਿੱਚ ਵੀ ਆਨੰਦ ਕਾਰਜ, ਵਿਆਹ ਦੀ ਜਿਹੜੀ ਰਸਮ ਹੁੰਦੀ ਸੀ, ਸਾਡੇ ਹਿੰਦੂ ਵੀਰਾਂ ਜਿਸ ਤਰ੍ਹਾਂ ਹਵਨ ਕੁੰਡ ਅੱਗ ਬਾਲ ਕੇ ਜਿਸ ਤਰ੍ਹਾਂ ਕਰਦੇ ਸਨ, ਇਸੇ ਤਰ੍ਹਾਂ ਹੀ ਉਸ ਸਮੇਂ ਇੱਥੇ ਆਨੰਦ ਕਾਰਜ ਕੀਤੇ ਸਨ ਜਾਂਦੇ ਸਨ। ਅਤੇ ਜਦੋਂ ਸੰਤ ਬਾਬਾ ਹਜਾਰਾ ਸਿੰਘ ਜੀ ਪੂਰਨ ਬ੍ਰਹਮ ਗਿਆਨੀ ਘੁੰਮਣਾ ਵਾਲੇ ਇਸ ਪਿੰਡ ਵਿੱਚ ਵਿਆਹੁਣ ਲਈ ਆਏ, ਤਾਂ ਆਪ ਨੇ ਜਿਹੜੀ ਉਹ ਰੀਤ ਸੀ ਉਹਨਾਂ ਦੀ, ਉਸ ਰੀਤੀ ਨਾਲ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਆਖਣ ਲੱਗੇ ਕਿ ਮੈਂ ਜੇ ਫੇਰੇ ਕਰਨੇ ਹਨ ਤਾਂ ਮੈਂ ਗੁਰਮਤਿ ਮਰਿਆਦਾ ਅਨੁਸਾਰ ਗੁਰੂ ਗ੍ਰੰਥ ਸਾਹਿਬ ਦੇ ਨਾਲ ਕਰਨੇ ਹਨ। ਸੋ ਪਰਿਵਾਰ ਸਾਰਾ ਸੋਚਾਂ ਦੇ ਵਿੱਚ ਪੈ ਗਿਆ ਕਿ ਹੁਣ ਸਾਡੇ ਪਿੰਡ ਦੇ ਵਿੱਚ ਗੁਰਦੁਆਰਾ ਤਾਂ ਕੋਈ ਨਹੀਂ, ਹੁਣ ਮਹਾਰਾਜ ਦਾ ਸਰੂਪ ਕਿੱਥੋਂ ਲੈ ਕੇ ਆਈਏ? ਫਿਰ ਪਰਿਵਾਰ ਵਾਲਿਆਂ ਨੇ ਗੁਰਮਤਾ ਕਰਕੇ ਡੇਰਾ ਬਾਬਾ ਨਾਨਕ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਆ ਕੇ ਫਿਰ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਆਨੰਦ ਵਿਵਾਹ ਕਾਰਜ ਸੰਪੂਰਨ ਗੁਰਮਰਿਆਦਾ ਦੇ ਅਨੁਸਾਰ ਪਿੰਡ ਪਕੀਵਾ ਵਿਖੇ ਹੋਏ। ਇਸ ਪਿੰਡ ਦੇ ਵਿੱਚ ਵੀ ਗੁਰ ਮਰਿਆਦਾ ਦੇ ਅਨੁਸਾਰ ਸਭ ਤੋਂ ਪਹਿਲਾਂ ਆਨੰਦ ਕਾਰਜ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਹੋਏ। ਉਸ ਤੋਂ ਬਾਅਦ ਜਿਉਂ ਲੜੀ ਤੁਰੀ, ਹਰ ਇੱਕ ਪਰਿਵਾਰ ਜਿਹੜਾ ਵੀ ਗੁਰਸਿੱਖੀ ਦੇ ਵਿੱਚ ਸੀ, ਸਿੱਖੀ ਵਿੱਚ ਪਰਪੱਕ ਸੀ, ਤਕਰੀਬਨ ਸਾਰੇ ਗੁਰਮਰਿਆਦਾ ਦੇ ਅਨੁਸਾਰ ਹੀ ਉੱਥੇ ਜਿਹੜੇ ਆਨੰਦ ਕਾਰਜ ਸਨ ਉਹ ਆਰੰਭ ਹੋ ਗਏ। ਕਹਿਣ ਤੋਂ ਭਾਵ ਸਭ ਤੋਂ ਪਹਿਲਾਂ ਸੰਤ ਬਾਬਾ ਹਜਾਰਾ ਸਿੰਘ ਜੀ ਨੇ ਉੱਥੇ ਰੀਤ ਗੁਰਮਰਿਆਦਾ ਅਨੁਸਾਰ ਆਨੰਦ ਕਾਰਜ ਕਰਨ ਦੀ ਤੋਰੀ। ਉਸ ਤੋਂ ਉਪਰੰਤ ਸਾਰੇ ਲੋਕ ਹੀ ਉਸੇ ਤਰ੍ਹਾਂ ਹੀ ਆਨੰਦ ਕਾਰਜ ਕਰਾਉਣ ਲੱਗ ਪਏ। ਇਹ ਸਨ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਚੋਜ, ਜਿਨ੍ਹਾਂ ਨੇ ਗੁਰਮਤਿ ਦੇ ਉੱਤੇ ਵੀ ਬੜਾ ਪੱਕਾ ਪਹਿਰਾ ਦਿੱਤਾ ਅਤੇ ਲੋਕਾਂ ਨੂੰ ਵੀ ਗੁਰਮਤਿ ਦੇ ਅਨੁਸਾਰ ਜੀਵਨ ਜਾਚਨਾ ਕਰਨ ਦੀ ਜਾਚ ਸਿਖਾਈ ਅਤੇ ਗੁਰੂ ਦੇ ਲੜ ਲਾਗੇ ਲਾਇਆ ਅਤੇ ਆਖਿਆ, ਇੱਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ ਅਤੇ ਅਕਾਲ ਤਖਤ ਸਾਹਿਬ 'ਤੇ ਜਾ ਕੇ ਪੱਕੀ ਮੋਹਰ ਲਵਾਓ, ਉੱਥੋਂ ਜਾ ਕੇ ਅੰਮ੍ਰਿਤ ਪਾਨ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਾ ਬਣਾਓ, ਨਸ਼ੇ ਪੱਤਿਆਂ ਦਾ ਤਿਆਗ ਕਰੋ, ਮਲ ਪਖਾਨੇ ਦਾ ਤਿਆਗ ਕਰਕੇ ਗੁਰੂ ਚਰਨਾਂ ਦੇ ਵਿੱਚ ਆਪਣੇ ਜੀਵਨ ਨੂੰ ਅਰਪਣ ਕਰਕੇ ਆਪਣਾ ਲੋਕ ਅਤੇ ਪਰਲੋਕ ਦੋਵੇਂ ਸੁਹੇਲੇ ਕਰੀਏ। ਸੋ ਇੱਥੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।